List of army persons Hirdapur. ਫੌਜ ਸਾਹਿਬ ਦਾ ਨਾਂ ਕੀ ਸੀਗਾ ਜੀ?
ਸੂਬੇਦਾਰ ਮੇਜਰ ਜੋਗਿੰਦਰ ਸਿੰਘ।
ਬੜਾ ਵੱਡਾ ਕੰਮ ਕੀਤਾ ਜੀ ਉਹਨਾਂ ਨੇ। ਅੱਜ ਉਹਨਾਂ ਨੂੰ ਅਸੀਂ ਫੇਰ ਨਤਮਸਤਕ ਕਰਦੇ ਹਾਂ ਜੀ, ਯਾਦ ਕਰਦੇ ਹਾਂ ਜੀ।
Colonel Ex SS Mand, Lieutenant Colonel, Major ex Captain, ਇਹ ਸਾਰੀ ਲਿਸਟ ਬਣੀ ਹੋਈ ਹੈ।
ਇੱਕ ਆ ਪੰਜ ਸੱਤ ਨਾਮ ਪੜ੍ਹ ਦਿਓ ਮੋਟੇ ਮੋਟੇ, ਜਲਦੀ ਜਲਦੀ। ਹਾਂਜੀ।
ਹਾਂਜੀ ਹਾਂਜੀ, ਇਹ ਇਹਦੇ ਨਾਮ ਹੈ ਸੰਤ ਸਿੰਘ, ਮੰਗਲ ਸਿੰਘ।
ਅੱਛਾ, ਤੁਹਾਡਾ ਨਾਮ ਲਿਖਿਆ ਤਾਂ ਹੀ ਦੇਖ ਰਹੇ ਹਾਂ ਆਪਣਾ।
ਹਾਂਜੀ।
ਹਾਂ।
ਇਹ Colonel ex SS Mand, son of Kartar Singh, Brigadier GS Mand, Major Dayal Singh ਉਹਦੇ ਬੇਟੇ, ਲੈਫਟੀਨੈਂਟ ਕਰਨਲ HS Mand, Major Ex Dayal Singh, ਠੀਕ ਹੈ ਜੀ, ਕੈਪਟਨ ਐਕਸ ਤਰਲੋਚਨ ਸਿੰਘ, ਕਰਤਾਰ ਸਿੰਘ।
ਲੰਬੀ ਲਿਸਟ ਹੈ ਜੀ, ਬਹੁਤ ਲੰਬੀ ਲਿਸਟ ਹੈ, ਬੜੀ ਲੰਬੀ ਲਿਸਟ ਹੈ।
ਲੰਬੀ ਲਿਸਟ ਹੈ ਜੀ, ਪੂਰੀ ਲੰਬੀ ਲਿਸਟ ਹੈ।
ਕਮਾਲ ਦੀ ਗੱਲ ਹੈ, ਬਹੁਤ ਹੀ ਵਧੀਆ ਲੱਗਿਆ ਜੀ।
ਹਾਂਜੀ, ਹਾਂਜੀ।
ਅੱਜ ਤਾਂ ਦੇਸ਼ ਦੇ ਰਖਵਾਲਿਆਂ ਨੂੰ
ਇਹ ਅਸੀਂ ਹੁਣ ਤਿਆਰੀ ਕਰ ਰਹੇ ਹਾਂ ਜੀ, ਅਸੀਂ ਇੱਕ ਬੋਰਡ ਛਪਾਉਣਾ ਹੈ ਪਿੰਡ 'ਚ, ਤਾਂ ਕਿ ਜਿਹੜੇ ਬੱਚੇ ਮੋਟੀਵੇਟ ਹੋ ਸਕਣ ਵੀ ਫੌਜ ਵਿੱਚ ਜਾਣ ਵਾਸਤੇ, ਉਹਨਾਂ ਨੂੰ ਵੀ ਲੱਗੇ ਵੀ ਸਾਡੇ ਪਿੰਡ 'ਚ ਇੰਨੇ ਫੌਜੀ ਆ, ਅੱਗੇ ਬੱਚੇ ਵੀ ਕਹੇ ਵੀ ਸਾਡਾ ਵੀ।